Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੰਤਰਿਮ Budget Budget ਹੈ ਜਿਹੜਾ ਕਿ ਉਹ ਪੇਸ਼ ਕੀਤਾ ਗਿਆ ਹੈ, ਤਾਂ ਕਈ ਸਾਰੀਆਂ ਉਮੀਦਾਂ ਸੀਗੀਆਂ ਇੰਡਸਟਰੀ ਸਨਅਤਕਾਰਾਂ ਨੂੰ। ਸਾਡੇ ਨਾਲ ਸਨਅਤਕਾਰ ਮੌਜੂਦ ਨੇ। ਅਹੂਜਾ ਸਾਹਿਬ, ਕਿਵੇਂ ਦੇਖਦੇ ਹੋ ਮੋਦੀ ਸਰਕਾਰ ਦੀ ਦੂਸਰੀ ਸਰਕਾਰ ਦੇ ਆਖਰੀ Budget ਨੂੰ?
ਦੇਖੋ, ਇਸ ਵੇਲੇ ਜੇ ਕਹੀਏ ਨਾ, ਕੋਈ ਨੰਬਰ ਨਹੀਂ ਦੇਣ ਦੀ ਲੋੜ ਹੈਗੀ, ਨਾ ਸਾਨੂੰ ਉਮੀਦ ਸੀ। ਇੰਟਰਿਮ Budget ਸੀ। ਪਹਿਲੀ ਗੱਲ ਆਪਾਂ ਸਮਝੀਏ ਕਿ ਇੰਟਰਿਮ Budget ਸੀ। ਇੰਟਰਿਮ Budget ਦੇ ਵਿੱਚ ਨਾ ਕੁਝ ਉਹ ਦੇ ਸਕਦੇ ਸੀ, ਨਾ ਕੁਝ ਸਾਨੂੰ ਲੈ ਸਕਦੇ ਸੀ। ਸੋ ਉਹਨਾਂ ਨੇ ਜਿਸ ਤਰ੍ਹਾਂ ਇਨਕਮ ਟੈਕਸ ਹੈਗਾ, direct tax, indirect tax, import duty, ਉਹਨਾਂ ਨੇ ਐਜ਼ it is ਰੱਖਿਆ। ਲੇਕਿਨ ਉਹਨਾਂ ਨੇ ਇਸ Budget ਦੇ ਵਿੱਚ ਕੁਝ ਚੀਜ਼ਾਂ ਦਿਖਾਈਆਂ ਨੇ ਵੀ ਅਸੀਂ ਪਿਛਲੇ ਪੰਜ ਸਾਲ, ਦਸ ਸਾਲ ਦੇ ਵਿੱਚ ਅਸੀਂ ਆਹ ਕੁਝ ਕੀਤਾ ਔਰ ਜਿਹੜਾ ਕਿ ਅਗਲੇ ਅਸੀਂ ਬਾਰੇ ਅਗਲੇ ਸਾਲਾਂ 'ਚ, ਪੰਜ ਸਾਲਾਂ 'ਚ ਕਰਾਂਗੇ। ਇੰਟਰ ਲੌਂਗ ਟਰਮ ਪਲਾਨਿੰਗ ਦਿੱਤੀ ਹੈ, ਲੌਂਗ ਟਰਮ ਟਾਰਗੇਟ ਫਿਕਸ ਕੀਤੇ ਨੇ। ਉਹ ਇਸ ਪਿੱਛੇ ਹੈ ਕਿ ਉਮੀਦ ਕੀਤੀ ਜਾ ਸਕਦੀ ਹੈ, ਜੇ ਪੁਰਾਣਾ ਰਿਕਾਰਡ ਉਹਨਾਂ ਨੇ ਕੁਝ ਕੀਤਾ ਤਾਂ ਅਗਾਂਹ ਉਮੀਦ ਕੀਤੀ ਜਾ ਸਕਦੀ ਹੈ। ਉਹ ਲੌਂਗ ਟਰਮ ਵਿਜ਼ਨ ਦੇ Budget ਹੈਗਾ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਤਿੰਨ ਕਰੋੜ ਅਸੀਂ ਰੂਰਲ ਹਾਊਸਿਸ ਬਣਾ ਚੁੱਕੇ ਹਾਂ ਤੇ ਦੋ ਕਰੋੜ ਉਹ ਬਣਾਵਾਂਗੇ, ਉਮੀਦ ਕੀਤੀ ਜਾ ਸਕਦੀ ਹੈ ਤਿੰਨ ਕਰੋੜ ਬਣਾ ਚੁੱਕੇ ਨੇ ਤਾਂ ਦੋ ਕਰੋੜ ਹੋਰ ਵੀ ਬਣਾ ਦੇਣਗੇ, ਉਮੀਦ ਕੀਤੀ ਜਾ ਸਕਦੀ ਹੈ। ਸਾਰਿਆਂ ਨਾਲੋਂ ਵੱਡੀ ਜਿਹੜੀਆਂ ਚੀਜ਼ਾਂ ਦੋ ਹੈਗੀਆਂ ਨੇ, ਵਿਮਨ ਦੇ ਉੱਤੇ ਜ਼ਿਆਦਾ ਦਿੱਤਾ। ਜਿਹੜੇ ਰੂਰਲ ਹਾਊਸਿਸ ਨੇ, ਉਹਨਾਂ ਨੇ ਅਠੱਤਰ ਪਰਸੈਂਟ, ਸੌਰੀ, ਸੱਤਰ ਪਰਸੈਂਟ ਹਾਊਸਿਸ ਟੂ ਵੂਮਨ ਨੂੰ ਅਲਾਟ ਕੀਤੇ ਨੇ ਔਰ ਵਿਮਨ ਨੂੰ ਜਿਹੜੀਆਂ ਉਹਨਾਂ ਨੇ ਗਰੋਥ ਦਿੱਤੀ ਹੈ, ਜਿਹੜੀਆਂ ਐਜੂਕੇਸ਼ਨ ਦਿੱਤੀ ਗਈ ਹੈ, ਗਰੋ ਪੜ੍ਹਨ ਪੜ੍ਹਨ ਵਾਸਤੇ ਕੁੜੀਆਂ ਆਈਆਂ ਨੇ, ਅਠਾਈ ਪਰਸੈਂਟ ਕੁੜੀਆਂ ਦੀ ਗਰੋਥ ਹੋਈ ਹੈ। ਉਹ ਜੋ ਪੜ੍ਹ ਰਹੀਆਂ ਨੇ ਤੇ ਬਹੁਤ ਅੱਛਾ ਹੈਗਾ ਔਰ ਟੈਲੈਂਟ ਵਾਸਤੇ ਇਸ ਇੰਡਸਟਰੀ ਨੂੰ ਵੀ ਫਾਇਦਾ ਹੋਏਗਾ, ਕੰਟਰੀ ਨੂੰ ਵੀ। ਸੱਤ ਆਈ I T ਔਰ ਸੱਤ ਆਈ I am ਹੋਰ ਬਣਾਏ ਨੇ, ਉਹਦੇ ਨਾਲ ਹੈਗਾ। ਰੂਰਲ ਹਾਊਸਿਸ ਜਿਸ ਤਰ੍ਹਾਂ ਮੈਂ ਦੱਸਿਆ ਤਿੰਨ ਕਰੋੜ ਅੱਗੇ ਬਣਾ ਚੁੱਕੇ ਨੇ, ਦੋ ਹੋਰ ਬਣਾਉਣਗੇ। ਇੱਕ ਈਵੀ ਦੇ ਉੱਤੇ ਜਿਹੜਾ ਸਾਡਾ ਫੋਕਸ ਕੀਤਾ ਜਾ ਰਿਹਾ, ਉਹ ਉਹਨਾਂ ਨੇ ਕਿਉਂਕਿ ਜਿਹੜੀ ਗੱਡੀਆਂ ਤਾਂ ਬਹੁਤ ਆ ਗਈਆਂ ਲੇਕਿਨ ਚਾਰਜਿੰਗ ਸਟੇਸ਼ਨ ਇੰਨੇ ਨਹੀਂ ਸੀ, ਉਹਨਾਂ ਨੇ ਦਿੱਤਾ ਵੀ ਚਾਰਜਿੰਗ ਸਟੇਸ਼ਨ ਅਸੀਂ ਬਹੁਤ ਜ਼ਿਆਦਾ ਬਣਾਵਾਂਗੇ ਔਰ ਉਹਦੇ ਵਾਸਤੇ ਗਵਰਨਮੈਂਟ ਸਪੋਰਟ ਕਰੇਗੀ। ਜਿਹੜਾ ਇਹਦੇ 'ਚ ਸੋਲਰ ਪਾਵਰ ਵਾਸਤੇ ਹੈਗਾ, ਰੂਫ ਟਾਪ ਸੋਲਰ ਦੇ ਵਾਸਤੇ ਇੱਕ ਕਰੋੜ ਹਾਊਸਿਸ ਨੂੰ ਸਪੋਰਟ ਕਰਨਗੇ ਜਿਹੜਾ ਕਿ ਬਣਾਉਣਗੇ ਔਰ ਤਿੰਨ ਸੌ ਯੂਨਿਟ ਉਹਦੇ ਵਿੱਚ ਫ੍ਰੀ ਹੋਏਗਾ। ਤੁਹਾਡਾ ਮੈਡੀਕਲ ਕਾਲਜ ਗਰੋਥ ਵਾਸਤੇ ਹੈਗਾ, ਸਾਡੀ ਐਜੂਕੇਸ਼ਨ ਔਰ ਹੈਲਥ ਵਾਸਤੇ ਹੈਗਾ, ਮੈਡੀਕਲ ਕਾਲਜਸ ਬਹੁਤ ਜ਼ਿਆਦਾ ਬਣਾਉਣਗੇ। ਜਿਹੜਾ ਪੈਸਾ ਅਗਰ ਅਸੀਂ ਦੇਖ ਰਹੇ ਹੈਗਾ ਕਿ ਮਾਰਕੀਟ 'ਚ ਪੈਸਾ, ਪੁਰਾਣੇ ਰਾਜੇ ਮਹਾਰਾਜੇ ਗਰੋਥ ਕਰਦੇ, ਸੜਕਾਂ ਬਣਾਉਂਦੇ ਸੀ, ਕਿਲ੍ਹੇ ਬਣਾਉਂਦੇ ਸੀ, ਇਸ ਕਰਕੇ ਹੀ ਲੋਕਾਂ ਨੂੰ ਰੋਜ਼ਗਾਰ ਮਿਲੇ, ਪੈਸਾ ਮਾਰਕੀਟ ਦੇ ਵਿੱਚ ਪਬਲਿਕ 'ਚ ਜਾਵੇ। ਸਟਰੀਟ ਵੈਂਡਰਸ ਨੂੰ ਉਹਨਾਂ ਨੇ ਅਠੱਤਰ ਲੱਖ ਸਟਰੀਟ ਵੈਂਡਰਸ ਨੂੰ ਲੋਨ ਦਿੱਤੇ ਨੇ, ਉਹ ਪੈਸਾ ਮਾਰਕੀਟ 'ਚ ਆਇਆ, ਬਹੁਤ ਅੱਛਾ ਹੋਇਆ। ਗਰੋਥ ਵਾਸਤੇ ਜਿਹੜਾ ਤੁਹਾਨੂੰ ਦੱਸਿਆ ਕਿ ਚਾਰ ਚੀਜ਼ਾਂ ਹੁੰਦੀਆਂ ਨੇ ਇੱਕ ਡਿਵੈਲਪਿੰਗ ਨੇਸ਼ਨ ਵਾਸਤੇ, ਡਿਵੈਲਪ ਬਣਨ ਵਾਸਤੇ ਚਾਰ ਚੀਜ਼ਾਂ ਹੁੰਦੀਆਂ ਨੇ: roads, railways, airport and ports. ਉਹ ਚਾਰਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਔਰ ਨਵੇਂ ਆ ਰਹੇ ਨੇ। ਔਰ ਉਹਨਾਂ ਨੇ ਕਿਹਾ ਹੈਗਾ ਪੰਜ ਸੌ ਸਤਾਰਾਂ ਨਵੇਂ ਰੂਟ, ਹਵਾਈ ਜਹਾਜ਼ ਦੇ ਨਵੇਂ ਰੂਟ ਆਉਣਗੇ। ਇਹਦਾ ਮਤਲਬ ਜਿਵੇਂ ਬਠਿੰਡਾ ਤੋਂ ਲੈ ਲਓ, ਜਲੰਧਰ ਤੋਂ ਲੈ ਲਓ, ਆਪਣੇ ਸਾਰੇ ਜਗ੍ਹਾ ਜਾਣਗੇ, ਉਹਦੇ ਨਾਲ ਸਾਡਾ ਆਵਾਜਾਈ ਵੀ ਸੌਖਾ ਹੋਏਗਾ ਔਰ ਜਲਦੀ ਜਾਵਾਂਗੇ, ਜਲਦੀ ਵਾਪਸ ਆਵਾਂਗੇ। ਕਿਰਾਇਆ ਵੀ ਓਵਰਆਲ ਵੇਸਟੇਜ ਸਾਡੇ, ਜੇ ਸਾਡਾ ਇੱਕ ਦਿਨ ਬਚ ਜਾਂਦਾ ਤਾਂ ਸਾਡੇ ਕਈ ਕਿਰਾਏ ਨਾਲੋਂ ਬਹੁਤ ਸਾਨੂੰ ਫਾਇਦਾ ਹੁੰਦਾ ਉਹਦੇ।
ਇੱਕ ਹੋਰ ਜਿਹੜਾ ਪੰਜਾਬ ਨੂੰ ਵੀ ਫਾਇਦਾ ਹੋਏਗਾ ਹੋਏਗਾ ਤਾਂ ਸਾਰੇ ਕੰਟਰੀ ਨੂੰ, ਪਚੱਤਰ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਰੱਖਿਆ ਟੂਰਿਜ਼ਮ ਡਿਵੈਲਪਮੈਂਟ ਵਾਸਤੇ, ਜਿਹੜਾ ਕਿ ਇੰਟਰਸਟ ਫ੍ਰੀ ਲੋਨ ਦੇਣਗੇ ਸਟੇਟਸ ਨੂੰ। ਉਹਦੇ ਨਾਲ ਸਾਡੇ ਰਿਲੀਜੀਅਸ ਅਗਰ ਇੱਥੇ ਵੀ ਟੂਰਿਜ਼ਮ ਬੜਾਵਾ ਹੁੰਦਾ, ਟੂਰਿਜ਼ਮ ਬੜਾਵਾ ਹੋਣ ਦੇ ਨਾਲ ਹੋਟਲ ਵੀ ਆਉਣਗੇ, ਟੈਕਸੀਆਂ ਵੀ ਆਉਣਗੀਆਂ, ਸਾਰੇ ਰੈਸਟੋਰੈਂਟਸ ਵੀ ਸਾਰੇ ਚੱਲਣਗੇ, ਫਾਇਦਾ ਹੋਏਗਾ। ਬਾਕੀ ਉਹਨਾਂ ਨੇ ਆਪਣਾ ਇਹ ਦੱਸਿਆ ਹੈਗਾ ਕਿ ਦੋ ਪੁਆਇੰਟ ਚਾਰ ਟਾਈਮਸ ਜਿਹੜਾ ਡਾਇਰੈਕਟ ਅਸੀਂ ਲੋਕ ਜਿਹੜੇ ਵੱਧ ਵਾਈਡਰ ਬੇਸ ਹੋਇਆ, ਇਹ ਬਹੁਤ ਅੱਛੀ ਗੱਲ ਹੈ ਕਿ ਦੋ ਪੁਆਇੰਟ ਚਾਰ ਲੱਖ ਅਸੈਸੀ ਨਵੇਂ ਜੁੜ ਗਏ ਨੇ, ਉਹ ਪੈਸਾ ਆਉਣ ਲੱਗ ਗਿਆ।
ਐਮਐਸਐਮਈ ਦੇ ਲਈ Budget ਕਿਸ ਤਰ੍ਹਾਂ ਦਾ ਰਿਹਾ ਇਸ ਵਾਰ ਦਾ?
ਐਮਐਸਐਮਈ ਜੋ ਦੇ ਹੀ ਨਹੀਂ ਸਕਦੇ ਸੀ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਨਾ ਦੇ ਸਕਦੇ ਸੀ, ਨਾ ਸਾਨੂੰ ਉਮੀਦ ਕਰਨੀ ਚਾਹੀਦੀ ਸੀ, ਨਾ ਅਸੀਂ ਉਮੀਦ ਕੀਤੀ ਹੈ, ਕਿਉਂਕਿ ਅਗਲਾ ਜੋ ਰੈਗੂਲਰ Budget ਆਏਗਾ ਫਿਰ ਸਰਕਾਰ ਨੂੰ ਕਹਾਂਗੇ ਸਾਨੂੰ ਐਮਐਸਐਮਈ ਨੂੰ ਦਿਓ, ਬੜਾਵਾ ਦਿਓ। ਹਾਂ, ਇਹਨਾਂ ਨੇ ਮਿਡਲ ਇਨਕਮ ਵਾਸਤੇ ਉਹਨਾਂ ਨੇ ਮਕਾਨ ਬਣਾਉਣ ਲੱਗੇ ਨੇ, ਮਿਡਲ ਇਨਕਮ ਕਰਨ ਵਾਸਤੇ ਵੀ। ਰੂਰਲ ਵਾਸਤੇ ਪਹਿਲਾਂ ਬਣਾ ਰਹੇ ਸੀ, ਹੁਣ ਮਿਡਲ ਇਨਕਮ ਵਾਸਤੇ ਬਣਾ ਰਹੇ ਨੇ। ਮੇਨ ਚੀਜ਼ ਹੈ ਕਿ ਜਦੋਂ ਪੈਸਾ ਮਾਰਕੀਟ 'ਚ ਆਏਗਾ, ਚਾਹੇ ਗਵਰਨਮੈਂਟ ਕਿਸੇ ਵੀ ਪ੍ਰੋਜੈਕਟ ਤੇ ਲਾਵੇਗੀ, ਉਹ ਮਾਰਕੀਟ ਸਰਕੂਲੇਸ਼ਨ 'ਚ ਆਏਗਾ ਤਾਂ ਹਰ ਆਦਮੀ ਖੁਸ਼ਹਾਲ ਹੋਏਗਾ। ਖੁਸ਼ਹਾਲ ਹੋਏਗਾ ਸਾਡਾ ਪੰਜਾਬ ਵੀ ਖੁਸ਼ਹਾਲ, ਅਸੀਂ ਖੁਸ਼ਹਾਲ ਹੋਵਾਂਗੇ, ਪੰਜਾਬ ਹੋਏਗਾ, ਦੇਸ਼ ਵੀ ਖੁਸ਼ਹਾਲ ਹੋਏਗਾ।
ਕੁੱਲ ਮਿਲਾ ਕੇ Budget ਤੋਂ ਖੁਸ਼ ਹੋ ਕੇ ਨਿਰਾਸ਼ ਹੋ?
ਕਿਉਂਕਿ ਬਿਨਾਂ ਉਮੀਦ ਦੇ Budget ਬਹੁਤ ਅੱਛਾ ਹੈ, ਕਿਉਂਕਿ ਲੌਂਗ ਟਰਮ ਵਿਜ਼ਨ ਨਜ਼ਰ ਆਈ ਹੈ ਜੋ ਸਾਨੂੰ ਉਹਨੇ ਦਿਖਾਇਆ, ਉਮੀਦ ਕੀਤੀ ਜਾ ਸਕੇ, ਕਿਉਂਕਿ ਉਹਨਾਂ ਨੇ ਜੋ ਪਾਸਟ ਪਰਫਾਰਮੈਂਸ ਹੈ, ਇੱਕ ਆਦਮੀ ਤੁਸੀਂ ਇੱਕ ਅੱਛਾ ਪ੍ਰੋਜੈਕਟ ਲਿਆਏ ਹੋ, ਕਾਮਯਾਬ ਕੀਤਾ ਹੋਵੇ, ਤਾਂ ਦੂਜਾ ਵੀ ਤੁਸੀਂ ਲਿਆਓਗੇ ਤਾਂ ਨੈਚੁਰਲੀ ਤੁਹਾਡੀ ਗੁੱਡਵਿਲ ਹੋਏਗੀ। ਪੁਰਾਣੇ ਪ੍ਰੋਜੈਕਟ ਸਰਕਾਰ ਦੇ ਇਹਨਾਂ ਦੇ ਬਹੁਤ ਅੱਛੇ ਸੀ ਔਰ ਨਵੀਂ ਜਿਹੜੀ ਵਿਜ਼ਨ ਹੈ ਉਹਦੇ ਤੋਂ ਉਮੀਦ ਕੀਤਾ ਜਾ ਸਕਦਾ, ਇਸ ਕਰਕੇ ਦਸਾਂ ਨੌ ਨੰਬਰ ਦਿੱਤੇ ਜਾ ਸਕਦੇ ਨੇ। Thank you very much.
ਤਾਂ ਕੁਝ ਹੋਰ ਵੀ ਸਨਅਤਕਾਰ ਇੱਥੇ ਮੌਜੂਦ ਨੇ। ਸਰ, ਕੀ ਕਿਵੇਂ ਦੇਖਦੇ ਹੋ ਤੁਸੀਂ ਇਸ ਵਾਰ ਦੇ Budget ਨੂੰ?
नमस्कार, मैं एम के गुप्ता, चार्टर्ड अकाउंटेंट। सर, ये जो Budget है अपना यूनियन गवर्नमेंट का लास्ट एंड इंटरिम Budget था। इस इंटरिम Budget में सरकार के पास करने के लिए कोई बहुत ज़्यादा कुछ नहीं था, या लेने के लिए या देने के लिए, बट फिर भी जितने एक स्कोप था उसमें सरकार ने बहुत अच्छे से मैनेज करने की कोशिश करी है। एज ए चार्टर्ड अकाउंटेंट जो फर्स्ट ऑफ ऑल पर्सपेक्टिव है, उन्होंने टैक्स स्लैब्स में कोई चेंज नहीं करी है। जो कॉमन मैन एक्सपेक्ट करता है कि हाँ जी, मेरे को टैक्स में महंगाई की मार के चलते कुछ राहत मिलेगी, उन्होंने टैक्सेशन में कुछ चेंज नहीं करा। जो एक छोटा बिजनेसमैन सोचता है कि जी एस टी में सिंप्लीफिकेशन होएगी, कोई रेट कम होएंगे, तो ऐसा भी कुछ नहीं करा। एक पॉजिटिव स्टेप जो अनाउंस किया गया है इसमें, वो पॉजिटिव स्टेप है कि पच्चीस हज़ार तक इनकम टैक्स डिमांड जो दो हज़ार दस से चली आ रही थी, वो उन्होंने माफ़ करी है। उससे एक करोड़ जो टैक्स पेयर्स हैं उनको बेनिफिट मिलेगा। नंबर दो पे इन्होंने जो लॉन्ग टर्म एक ब्लूप्रिंट लेके कल चलने की कोशिश करी है, जिससे एक स्ट्रॉन्ग मैसेज ये भी जाता है कि इंडियन जो डेमोक्रेसी है काफ़ी फर्म फुटिंग पे चल रही है। ये नहीं है कि इलेक्शंस के लिए ये एक शॉर्ट टर्म मेजर अनाउंस करेंगे, हम लोग उनको वोट दे देंगे तो इस हिसाब से काम चलता रहेगा। तो उन्होंने इस इलेक्शंस में लॉन्ग टर्म बिलिंग के तहत इंफ्रास्ट्रक्चर के लिए ग्यारह पॉइंट ग्यारह लाख करोड़ रुपए उन्होंने एलोकेट करे हैं डिफरेंट कॉरिडोर्स के लिए, उससे ओवरऑल डेवलपमेंट होएगी।
सर, कुल मिला के आप इस Budget को कैसे देखते हो? Budget सही था या फिर खुश हो के निराश हो आप?
सर, Budget अच्छा Budget था ये, इससे लॉन्ग टर्म वो आएगी। इसमें कई उन्होंने रिसर्च के ऊपर जोर दिया है, उन्होंने कई जो अनटच टॉपिक्स थे, हमारी जो रिलीजियस टूरिज्म है उसके ऊपर उन्होंने फोकस करा है। पचहत्तर हज़ार करोड़ रुपए उन्होंने स्टेट्स को इंटरेस्ट फ्री देने की बात करी है। इससे एक जो नई इंडस्ट्री है वो बूस्ट होएगी और जो मेडिकल कॉलेजेस हैं उनको बूस्ट करा है और कई मेजर्स जिनसे ओवरऑल डेवलपमेंट आती है, जैसे अ, अपना देहात के लिए उन्होंने प्रधानमंत्री पीएम आवास योजना है, इसको वो करा है। जो ओवरऑल है, जैसे पहले उन्होंने बताया भी अपना दस सालों में तीन करोड़ घर बने, अब पाँच सालों में वो दो करोड़ बनाएंगे। और मिडिल क्लास के लिए भी उन्होंने योजना अभी अनाउंस नहीं करी है कि मिडिल क्लास के लिए भी आवास योजना वो लोग शुरू करेंगे। आज तक मिडिल क्लास के लिए कुछ नहीं होता था, या हायर क्लास के लिए या लोअर क्लास के लिए। अब मिडिल क्लास के लिए भी आवास योजना शुरू हो रही है, इसकी डिटेल्स आती हैं तो एक आम आदमी को घर मिलता है, तो एक बहुत अच्छी बात है। इससे मतलब एक हमें भी एज ए प्रोफेशनल अच्छा लगता है। हालांकि एज एन प्रोफेशनल या एज ए कॉमन मैन या एज एन इंडस्ट्रियलिस्ट इस Budget में ऐसा कुछ नहीं है।
ਸੋ ਬਿਲਕੁਲ ਇਹ ਸਨ ਸਨਅਤਕਾਰ ਤਾਂ ਜਿਨ੍ਹਾਂ ਦਾ ਰਲਿਆ ਮਿਲੀ ਪ੍ਰਤੀਕਿਰਿਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਚੁਣਾਵੀ Budget ਸੀਗਾ ਤਾਂ ਕਿਤੇ ਨਾ ਕਿਤੇ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਆਮ ਲੋਕਾਂ ਦਾ ਧਿਆਨ ਰੱਖਿਆ ਗਿਆ ਹੈ। ਪਰ ਜੇਕਰ ਐਮਐਸਐਮਈ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸਾਨੂੰ ਇਸ Budget ਤੋਂ ਕੋਈ ਵੀ ਉਮੀਦ ਨਹੀਂ ਸੀ। ਕੁੱਲ ਮਿਲਾ ਕੇ Budget ਹੈ ਜਿਹੜਾ ਕਿ ਜ਼ਰੂਰ ਸਹੀ ਮਿਲ- ਅਹ ਸ- ਸਹੀ ਰਿਹਾ, ਪਰ ਐਮਐਸਐਮਈ ਦੇ ਲਈ ਕੁਝ ਖਾਸ ਚੀਜ਼ਾਂ ਨਹੀਂ ਸੀ, ਨਾ ਹੀ ਸੀ ਉਮੀਦ ਕ- ਉਮੀਦ ਕੀਤੀ ਸੀ। ਕੈਮਰਾ ਪਰਸਨ ਸੰਡੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।